ਪ੍ਰਾਚੀਨ ਮੰਦਿਰ ਹੈ ਜੀ ਭੋਲੇਨਾਥ ਦਾ, 500 ਸਾਲ ਪੁਰਾਣਾ।
ਪ੍ਰਾਚੀਨ ਮੰਦਿਰ ਹੈ। ਹੂੰ
ਤੁਸੀਂ ਜੋ ਮੰਗਦੇ ਹੋ ਤੁਹਾਨੂੰ ਮਿਲਦਾ ਹੈ।
ਹੂੰ ਹੂੰ
ਸਾਡੀ ਜੋੜੀ ਬਣੀ ਹੈ ਇੱਥੋਂ, ਭੋਲੇਨਾਥ ਨੇ ਬਲੈਸ ਕੀਤੀ ਹੈ।
ਹੂੰ
ਮੇਰਾ ਹਫਤੇ ਪਹਿਲਾਂ ਵਿਆਹ ਹੋਇਆ ਅਤੇ ਅਸੀਂ ਇਕੱਠੇ ਆਏ ਹਾਂ ਹੁਣ ਮੰਦਿਰ, ਤਾਂ ਦਿਖਦਾ ਵਾਈਬ ਆਉਂਦੀ ਹੈ ਬਹੁਤ ਕਿ ਭੋਲੇਨਾਥ ਸਾਕਸ਼ਾਤ ਸ਼ਿਵ ਜੀ ਹੈ ਇੱਥੇ।
ਹੂੰ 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 ਸਾਕਸ਼ਾਤ।
ਭੋਲੇਨਾਥ ਨਾਲ ਜੁੜੋ ਜੀ, ਹੋਰ ਕੁਝ ਨਹੀਂ ਹੈ।
ਹੂੰ ਸੰਗਲਾ ਸ਼ਿਵਾਲਾ ਮੰਦਿਰ ਵਿੱਚ ਖੜੇ ਹਾਂ ਔਰ ਸੰਗਤਾਂ ਸਾਡੇ ਨਾਲ ਜੁੜਦੇ ਜਾ ਰਹੀਆਂ ਨੇ, ਹੋਰ ਵੀ ਸੰਗਤ ਸਾਡੇ ਨਾਲ ਹੈ।
ਐਂਡ 'ਚ ਇੱਥੇ ਹੀ ਜਾਣਾ ਹੈ।
ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦਿਨੇਸ਼ ਗਰਗ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਲੁਧਿਆਣੇ ਦਾ ਨਿਵਾਸੀ ਹਾਂ ਜੀ।
ਲੁਧਿਆਣੇ ਕਿਹੜੀ ਜਗ੍ਹਾ ਤੋਂ?
ਲੁਧਿਆਣੇ ਸੁਖਰਾਮ ਨਗਰ।
ਸੁਖਰਾਮ ਨਗਰ ਤੋਂ।
ਹਾਂਜੀ।
ਅੱਛਾ, ਇਸ ਮੰਦਿਰ 'ਚ ਆਉਂਦੇ ਨੂੰ ਤੁਹਾਨੂੰ ਕਿੰਨੀ ਦੇਰ ਹੋ ਗਈ?
ਮੈਨੂੰ ਬੋਈ 4 ਸਾਲ ਹੋ ਗਏ ਜਾਂਦੇ ਨੂੰ।
4 ਸਾਲ ਹੋ ਗਏ।
ਹਾਂਜੀ।
ਅੱਛਾ, ਇੱਥੇ ਭੋਲੇਨਾਥ ਦੀ ਕਿਰਪਾ ਬਣੀ ਹੋਈ ਹੈ ਪੂਰੀ।
ਪ੍ਰਾਚੀਨ ਮੰਦਿਰ ਹੈ ਜੀ ਭੋਲੇਨਾਥ ਦਾ, 500 ਸਾਲ ਪੁਰਾਣਾ।
ਪ੍ਰਾਚੀਨ ਮੰਦਿਰ ਹੈ। ਹੂੰ
ਤੁਸੀਂ ਜੋ ਮੰਗਦੇ ਹੋ ਤੁਹਾਨੂੰ ਮਿਲਦਾ ਹੈ।
ਹੂੰ
ਤੁਸੀਂ ਕੁਝ ਨਹੀਂ ਵੀ ਮੰਨਦੇ ਤਾਂ ਵੀ ਤੁਹਾਨੂੰ ਬਹੁਤ ਕੁਝ ਮਿਲਦਾ ਹੈ।
ਹੂੰ ਤੁਸੀਂ ਮੰਨਤ ਮੰਗੀ ਹੋਊਗੀ, ਮਨੋਕਾਮਨਾ ਪੂਰੀ ਹੋਈ ਹੋਊਗੀ, ਸਾਂਝੀ ਕਰਨੀ ਚਾਹੋਗੇ ਸਾਡੇ ਨਾਲ?
ਬਹੁਤ ਹੋਈ ਹੈ ਜੀ, ਸਾਡੀ ਜੋੜੀ ਬਣੀ ਹੈ ਇੱਥੋਂ, ਭੋਲੇਨਾਥ ਨੇ ਬਲੈਸ ਕੀਤੀ ਹੈ।
ਹੂੰ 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 ਮੈਡਮ, ਕੀ ਕਹਿਣਾ ਚਾਹੋਗੇ?
ਮੈਂ ਤਾਂ ਦੋ ਤਿੰਨ ਵਾਰੀ ਆਈ ਹਾਂ। ਮੇਰਾ ਹਫਤੇ ਪਹਿਲਾਂ ਵਿਆਹ ਹੋਇਆ ਅਤੇ ਅਸੀਂ ਇਕੱਠੇ ਆਏ ਹਾਂ ਹੁਣ ਮੰਦਿਰ, ਤਾਂ ਦਿਖਦਾ ਵਾਈਬ ਆਉਂਦੀ ਹੈ ਬਹੁਤ ਕਿ ਭੋਲੇਨਾਥ ਸਾਕਸ਼ਾਤ ਸ਼ਿਵ ਜੀ ਹੈ ਇੱਥੇ।
ਹੂੰ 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 ਸਾਕਸ਼ਾਤ।
ਬਿਲਕੁਲ ਹੈ।
ਕੋਈ ਐਸੀ ਮਨੋਕਾਮਨਾ ਪੂਰੀ ਹੋਈ ਹੋਵੇ?
ਮੈਂ ਤਾਂ ਹਾਲੇ 2-3 ਦਿਨ ਆਈ ਹਾਂ। ਮੈਂ ਪਿਛਲੇ ਹਫਤੇ ਵੀ ਗੋਟ ਮੈਰਿਡ, ਸਾਡਾ ਹਾਲੇ ਪਿਛਲੇ ਹਫਤੇ ਵਿਆਹ ਹੋਇਆ।
ਹੂੰ ਤੁਸੀਂ ਕਿਹੜੀ ਜਗ੍ਹਾ ਤੋਂ ਵੈਸੇ?
ਮੈਂ ਗੋਬਿੰਦਗੜ੍ਹ ਤੋਂ ਹਾਂ।
ਗੋਬਿੰਦਗੜ੍ਹ ਤੋਂ।
ਹਾਂਜੀ ਹਾਂ।
ਹੂੰ ਲੋਕਾਂ ਨੂੰ ਕੀ ਸੁਨੇਹਾ ਦੇਣਾ, ਕੋਈ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭੋਲੇਨਾਥ ਨਾਲ ਜੁੜੋ ਜੀ, ਹੋਰ ਕੁਝ ਨਹੀਂ ਹੈ।
ਹੂੰ
ਐਂਡ 'ਚ ਇੱਥੇ ਹੀ ਜਾਣਾ ਹੈ ਸਭ ਨੇ।
ਹੂੰ ਠੀਕ। ਸੰਗਲਾ ਸ਼ਿਵਾਲਾ ਮੰਦਿਰ ਵਿੱਚ ਖੜੇ ਹਾਂ ਔਰ ਸੰਗਤਾਂ ਸਾਡੇ ਨਾਲ ਜੁੜਦੇ ਜਾ ਰਹੀਆਂ ਨੇ, ਹੋਰ ਵੀ ਸੰਗਤ ਸਾਡੇ ਨਾਲ ਹੈ। ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦਿਨੇਸ਼ ਗਰਗ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਲੁਧਿਆਣੇ ਦਾ ਨਿਵਾਸੀ ਹਾਂ ਜੀ।
ਲੁਧਿਆਣੇ ਕਿਹੜੀ ਜਗ੍ਹਾ ਤੋਂ?
ਲੁਧਿਆਣੇ ਸੁਖਰਾਮ ਨਗਰ।
ਸੁਖਰਾਮ ਨਗਰ ਤੋਂ।
ਹਾਂਜੀ।
ਅੱਛਾ, ਇਸ ਮੰਦਿਰ 'ਚ ਆਉਂਦੇ ਨੂੰ ਤੁਹਾਨੂੰ ਕਿੰਨੀ ਦੇਰ ਹੋ ਗਈ?
ਮੈਨੂੰ ਬੋਈ 4 ਸਾਲ ਹੋ ਗਏ ਜਾਂਦੇ ਨੂੰ।
4 ਸਾਲ ਹੋ ਗਏ।
ਹਾਂਜੀ।
ਅੱਛਾ, ਇੱਥੇ ਭੋਲੇਨਾਥ ਦੀ ਕਿਰਪਾ ਬਣੀ ਹੋਈ ਹੈ ਪੂਰੀ।
ਪ੍ਰਾਚੀਨ ਮੰਦਿਰ ਹੈ ਜੀ ਭੋਲੇਨਾਥ ਦਾ, 500 ਸਾਲ ਪੁਰਾਣਾ।
ਪ੍ਰਾਚੀਨ ਮੰਦਿਰ ਹੈ। ਹੂੰ
ਤੁਸੀਂ ਜੋ ਮੰਗਦੇ ਹੋ ਤੁਹਾਨੂੰ ਮਿਲਦਾ ਹੈ।
ਹੂੰ
ਤੁਸੀਂ ਕੁਝ ਨਹੀਂ ਵੀ ਮੰਨਦੇ ਤਾਂ ਵੀ ਤੁਹਾਨੂੰ ਬਹੁਤ ਕੁਝ ਮਿਲਦਾ ਹੈ।
ਹੂੰ ਤੁਸੀਂ ਮੰਨਤ ਮੰਗੀ ਹੋਊਗੀ, ਮਨੋਕਾਮਨਾ ਪੂਰੀ ਹੋਈ ਹੋਊਗੀ, ਸਾਂਝੀ ਕਰਨੀ ਚਾਹੋਗੇ ਸਾਡੇ ਨਾਲ?
ਬਹੁਤ ਹੋਈ ਹੈ ਜੀ, ਸਾਡੀ ਜੋੜੀ ਬਣੀ ਹੈ ਇੱਥੋਂ, ਭੋਲੇਨਾਥ ਨੇ ਬਲੈਸ ਕੀਤੀ ਹੈ।
ਹੂੰ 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 ਮੈਡਮ, ਕੀ ਕਹਿਣਾ ਚਾਹੋਗੇ?
ਮੈਂ ਤਾਂ ਦੋ ਤਿੰਨ ਵਾਰੀ ਆਈ ਹਾਂ। ਮੇਰਾ ਹਫਤੇ ਪਹਿਲਾਂ ਵਿਆਹ ਹੋਇਆ ਅਤੇ ਅਸੀਂ ਇਕੱਠੇ ਆਏ ਹਾਂ ਹੁਣ ਮੰਦਿਰ, ਤਾਂ ਦਿਖਦਾ ਵਾਈਬ ਆਉਂਦੀ ਹੈ ਬਹੁਤ ਕਿ ਭੋਲੇਨਾਥ ਸਾਕਸ਼ਾਤ ਸ਼ਿਵ ਜੀ ਹੈ ਇੱਥੇ।
ਹੂੰ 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 ਸਾਕਸ਼ਾਤ।
ਬਿਲਕੁਲ ਹੈ।
ਕੋਈ ਐਸੀ ਮਨੋਕਾਮਨਾ ਪੂਰੀ ਹੋਈ ਹੋਵੇ?
ਮੈਂ ਤਾਂ ਹਾਲੇ 2-3 ਦਿਨ ਆਈ ਹਾਂ। ਮੈਂ ਪਿਛਲੇ ਹਫਤੇ ਵੀ ਗੋਟ ਮੈਰਿਡ, ਸਾਡਾ ਹਾਲੇ ਪਿਛਲੇ ਹਫਤੇ ਵਿਆਹ ਹੋਇਆ।
ਹੂੰ ਤੁਸੀਂ ਕਿਹੜੀ ਜਗ੍ਹਾ ਤੋਂ ਵੈਸੇ?
ਮੈਂ ਗੋਬਿੰਦਗੜ੍ਹ ਤੋਂ ਹਾਂ।
ਗੋਬਿੰਦਗੜ੍ਹ ਤੋਂ।
ਹਾਂਜੀ ਹਾਂ।
ਹੂੰ ਲੋਕਾਂ ਨੂੰ ਕੀ ਸੁਨੇਹਾ ਦੇਣਾ, ਕੋਈ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭੋਲੇਨਾਥ ਨਾਲ ਜੁੜੋ ਜੀ, ਹੋਰ ਕੁਝ ਨਹੀਂ ਹੈ।
ਹੂੰ ਹੂੰ ਠੀਕ।
ਐਂਡ 'ਚ ਇੱਥੇ ਹੀ ਜਾਣਾ ਹੈ ਸਭ ਨੇ।
ਸੰਗਲਾ ਸ਼ਿਵਾਲਾ ਮੰਦਿਰ ਵਿੱਚ ਖੜੇ ਹਾਂ ਔਰ ਸੰਗਤਾਂ ਸਾਡੇ ਨਾਲ ਜੁੜਦੇ ਜਾ ਰਹੀਆਂ ਨੇ, ਹੋਰ ਵੀ ਸੰਗਤ ਸਾਡੇ ਨਾਲ ਹੈ। ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦਿਨੇਸ਼ ਗਰਗ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਲੁਧਿਆਣੇ ਦਾ ਨਿਵਾਸੀ ਹਾਂ ਜੀ।
ਲੁਧਿਆਣੇ ਕਿਹੜੀ ਜਗ੍ਹਾ ਤੋਂ?
ਲੁਧਿਆਣੇ ਸੁਖਰਾਮ ਨਗਰ।
ਸੁਖਰਾਮ ਨਗਰ ਤੋਂ।
ਹਾਂਜੀ।
ਅੱਛਾ, ਇਸ ਮੰਦਿਰ 'ਚ ਆਉਂਦੇ ਨੂੰ ਤੁਹਾਨੂੰ ਕਿੰਨੀ ਦੇਰ ਹੋ ਗਈ?
ਮੈਨੂੰ ਬੋਈ 4 ਸਾਲ ਹੋ ਗਏ ਜਾਂਦੇ ਨੂੰ।
4 ਸਾਲ ਹੋ ਗਏ।
ਹਾਂਜੀ।
ਅੱਛਾ, ਇੱਥੇ ਭੋਲੇਨਾਥ ਦੀ ਕਿਰਪਾ ਬਣੀ ਹੋਈ ਹੈ ਪੂਰੀ।
ਪ੍ਰਾਚੀਨ ਮੰਦਿਰ ਹੈ ਜੀ ਭੋਲੇਨਾਥ ਦਾ, 500 ਸਾਲ ਪੁਰਾਣਾ।
ਪ੍ਰਾਚੀਨ ਮੰਦਿਰ ਹੈ। ਹੂੰ
ਤੁਸੀਂ ਜੋ ਮੰਗਦੇ ਹੋ ਤੁਹਾਨੂੰ ਮਿਲਦਾ ਹੈ।
ਹੂੰ
ਤੁਸੀਂ ਕੁਝ ਨਹੀਂ ਵੀ ਮੰਨਦੇ ਤਾਂ ਵੀ ਤੁਹਾਨੂੰ ਬਹੁਤ ਕੁਝ ਮਿਲਦਾ ਹੈ।
ਹੂੰ ਤੁਸੀਂ ਮੰਨਤ ਮੰਗੀ ਹੋਊਗੀ, ਮਨੋਕਾਮਨਾ ਪੂਰੀ ਹੋਈ ਹੋਊਗੀ, ਸਾਂਝੀ ਕਰਨੀ ਚਾਹੋਗੇ ਸਾਡੇ ਨਾਲ?
ਬਹੁਤ ਹੋਈ ਹੈ ਜੀ, ਸਾਡੀ ਜੋੜੀ ਬਣੀ ਹੈ ਇੱਥੋਂ, ਭੋਲੇਨਾਥ ਨੇ ਬਲੈਸ ਕੀਤੀ ਹੈ।
ਹੂੰ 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 ਮੈਡਮ, ਕੀ ਕਹਿਣਾ ਚਾਹੋਗੇ?
ਮੈਂ ਤਾਂ ਦੋ ਤਿੰਨ ਵਾਰੀ ਆਈ ਹਾਂ। ਮੇਰਾ ਹਫਤੇ ਪਹਿਲਾਂ ਵਿਆਹ ਹੋਇਆ ਅਤੇ ਅਸੀਂ ਇਕੱਠੇ ਆਏ ਹਾਂ ਹੁਣ ਮੰਦਿਰ।
ਹੂੰ
ਤਾਂ ਦਿਖਦਾ ਵਾਈਬ ਆਉਂਦੀ ਹੈ ਬਹੁਤ ਕਿ ਭੋਲੇਨਾਥ ਸਾਕਸ਼ਾਤ ਸ਼ਿਵ ਜੀ ਹੈ ਇੱਥੇ।
ਹੂੰ ਹੂੰ ਸਾਕਸ਼ਾਤ ਕੋਈ ਐਸੀ ਮਨੋਕਾਮਨਾ ਪੂਰੀ ਹੋਈ ਹੋਵੇ?
ਬਿਲਕੁਲ ਹੈ। ਮੈਂ ਤਾਂ ਹਾਲੇ 2-3 ਦਿਨ ਆਈ ਹਾਂ। ਮੈਂ ਪਿਛਲੇ ਹਫਤੇ ਵੀ ਗੋਟ ਮੈਰਿਡ, ਸਾਡਾ ਹਾਲੇ ਪਿਛਲੇ ਹਫਤੇ ਵਿਆਹ ਹੋਇਆ।
ਹੂੰ ਤੁਸੀਂ ਕਿਹੜੀ ਜਗ੍ਹਾ ਤੋਂ ਵੈਸੇ?
ਮੈਂ ਗੋਬਿੰਦਗੜ੍ਹ ਤੋਂ ਹਾਂ।
ਗੋਬਿੰਦਗੜ੍ਹ ਤੋਂ।
ਹਾਂਜੀ ਹਾਂ।
ਹੂੰ ਲੋਕਾਂ ਨੂੰ ਕੀ ਸੁਨੇਹਾ ਦੇਣਾ, ਕੋਈ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭੋਲੇਨਾਥ ਨਾਲ ਜੁੜੋ ਜੀ, ਹੋਰ ਕੁਝ ਨਹੀਂ ਹੈ।
ਹੂੰ ਹੂੰ ਠੀਕ, thank you.
ਐਂਡ 'ਚ ਇੱਥੇ ਹੀ ਜਾਣਾ ਸਭ ਨੇ।